ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਖੰਨਾ ਸ਼ਹਿਰ, ਸਾਰੇ ਖੰਨੇ ਸ਼ਹਿਰ ਦਾ ਆਪਾਂ ਟੂਰ ਦਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਕੀ ਕੀ ਹੈਗਾ ਖੰਨੇ ਸ਼ਹਿਰ ਦੇ ਵਿੱਚ, ਉਹ ਦਿਖਾਵਾਂਗੇ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ।
ਲਓ ਜੀ, ਹੁਣ ਤੁਹਾਨੂੰ ਖੰਨਾ ਸ਼ਹਿਰ ਅੱਜ ਸਾਰਾ।
ਇਹ ਜਿਹੜਾ ਰੋਡ ਤੁਸੀਂ ਦੇਖ ਰਹੇ ਹੋ, ਇਹ ਹੈਗਾ ਹੁਣ ਅਮਲੋਹ ਤੋਂ ਖੰਨੇ ਵਾਲਾ ਰੋਡ।
ਹਾਂ, ਅਮਲੋਹ ਤੋਂ ਖੰਨੇ ਵਾਲਾ।
ਹਾਂ, ਇੱਥੋਂ ਆਪਾਂ ਆਪਣੀ ਵੀਡੀਓ ਸਟਾਰਟ ਕੀਤੀ ਆ।
ਤੇ ਆ ਗਿਆ ਸਮਾਰਟ ਬਾਜ਼ਾਰ।
ਹਾਂ, ਇਹ ਵੀ ਨਵੀਂ ਖੁੱਲਿਆ ਨਾ ਬਾਈ ਅੰਮ੍ਰਿਤ?
ਹਾਂ, ਨਵਾਂ ਹੀ ਖੁੱਲਿਆ ਇਹ। ਅਮਲੋਹ ਰੋਡ ਤੇ ਮਿਲਦੀ ਆ।
ਬਹੁਤ ਇਕੱਠ ਰਹਿੰਦਾ ਇਹਦੇ ਚ ਵੀ, ਤੇ ਬਹੁਤ ਵੱਡੀਆਂ ਵੱਡੀਆਂ ਮਾਰਕੀਟਾਂ ਇੱਥੇ ਹੈਗੀਆਂ ਨੇ।
ਹਾਂ,
ਬਾਕੀ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਸਾਰਾ ਬਾਜ਼ਾਰ ਆ ਜਿਹੜਾ ਫੈਲਿਆ ਹੋਇਆ।
ਸਟਾਰਟਿੰਗ ਆ ਗਿਆ ਖੰਨੇ ਦੀ।
ਹਾਂ, ਹਾਲ ਤਾਂ ਸਟਾਰਟਿੰਗ ਆ।
ਆਹ ਦੇਖੋ ਦੁਕਾਨਾਂ।
ਬਾਕੀ ਇਹ ਤੋਂ ਹੁਣ ਆਹੀ ਰੋਡ ਤੇ ਅੱਗੇ ਸਬਜ਼ੀ ਮੰਡੀ ਆਊਗੀ ਜਾ ਕੇ, ਸਬਜ਼ੀ ਮੰਡੀ ਆਊ ਆਹੀ ਰੋਡ ਤੇ।
ਹੈ। ਹਾਂ, ਸਬਜ਼ੀ ਮੰਡੀ ਉਹ ਵੀ ਦਿਖਾਉਣੇ ਆ।
ਹਾਂ, ਇੱਧਰ ਕੁਛ ਆ ਦੁਕਾਨਾਂ ਨੇ, ਜਿਵੇਂ ਦਵਾਈਆਂ ਵਾਲੀਆਂ ਆ ਗਈਆਂ, ਨੰਬਰ ਪਲੇਟਾਂ ਵਾਲੀਆਂ ਆ ਗਈਆਂ ਇਹ।
ਹਾਂ, ਆਹ ਨੰਬਰ ਪਲੇਟ ਵਾਲਾ ਆ ਗਿਆ ਬਾਈ।
ਹਾਂ
ਅਲਮੀਨੀਅਮ ਦੀ ਆ ਗਈ, ਜਿਵੇਂ ਗੇਟ ਗੂਟ ਵਗੈਰਾ ਹੋ ਗਿਆ ਨਾ।
ਹਾਂ, ਤੇ ਸ਼ਾਮ ਦੇ ਟਾਈਮ ਅਸੀਂ ਵੀਡੀਓ ਬਣਾ ਰਹੇ ਹਾਂ, 5 ਵਜੇ ਦਾ ਟਾਈਮ ਆ, ਤੇ 5 ਵਜੇ ਇਹੋ ਜਿਹਾ ਵਿਊ ਹੁੰਦਾ ਖੰਨੇ ਸ਼ਹਿਰ ਦਾ, ਦੇਖ ਸਕਦੇ ਹੋ ਤੁਸੀਂ।
ਹਾਂ, ਸ਼ਾਮ ਦਾ ਟਾਈਮ ਆ।
ਆਹ ਕੁਛ ਇੱਥੇ ਹੋਟਲ ਆ ਗਏ, ਫੋਨ ਵਾਲੀਆਂ ਦੁਕਾਨਾਂ ਆ ਗਈਆਂ।
ਹੁਣ ਸਬਜ਼ੀ ਮੰਡੀ ਆਊਗੀ ਨਾ?
ਪਹਿਲਾਂ ਏਐਸ ਕਾਲਜ ਆਊ, ਹਾਂ, ਫੇਰ ਆਊਗੀ ਸਬਜ਼ੀ ਮੰਡੀ।
ਅੱਛਾ, ਪਹਿਲਾਂ ਇਸ ਕਾਲਜ ਆਊ। ਠੀਕ ਆ, ਇੱਧਰ ਆਊਗੀ ਇਸ ਕਾਲਜ। ਆਉਣੇ ਆ ਤੁਹਾਨੂੰ ਆਪਾਂ।
ਆਹ ਏਐਸ ਕਾਲਜ।
ਆ ਗਿਆ ਜੀ ਕਾਲਜ ਦੇਖੋ, ਇਹ ਆ ਗਿਆ AS college for women.
ਹੁਣ ਆਊਗੀ ਸਬਜ਼ੀ ਮੰਡੀ।
ਹੁਣ ਸਬਜ਼ੀ ਮੰਡੀ ਆਊ ਨਾ?
ਹਾਂ, ਸਬਜ਼ੀ ਮੰਡੀ 'ਚ ਚੱਲਦੇ ਹਾਂ ਆਪਾਂ।
ਹੁਣ ਆਊਗੀ ਸਬਜ਼ੀ ਮੰਡੀ। ਟ੍ਰੈਫਿਕ ਬਹੁਤ ਆ ਨਾ, ਦੇਖ ਲਾ।
ਟ੍ਰੈਫਿਕ ਤਾਂ ਬਾਈ ਖੰਨੇ 'ਚ ਪੂਰੀ ਆ, ਆਹ ਰੋਡ ਤੇ ਕੁਝ ਜ਼ਿਆਦਾ ਹੀ ਆ।
ਹਾਂ, ਆ ਰੋਡ ਤੇ ਜ਼ਿਆਦੇ ਆ। ਹਾਂ, ਸਹੀ ਗੱਲ ਆ।
ਹਾਂ, ਕਿਉਂ ਉਰੇ ਆਲੇ ਦੁਆਲੇ ਮਾਰਕੀਟ ਆ ਗਈ ਨਾ ਉਹਦੇ ਕਰਕੇ।
ਹਾਂ, ਮਾਰਕੀਟ ਹੈਗੀ ਸਾਰੀ ਆ, ਕੋਈ ਚੀਜ਼ ਮਰਜ਼ੀ ਲੈ ਲਾ।
ਹਾਂ, ਮਸ਼ਹੂਰ ਸ਼ਹਿਰ ਆ ਖੰਨਾ ਵੱਡਾ।
ਜਿਵੇਂ ਭਾਂਡਿਆਂ ਦੀ ਆ ਗਈ ਹੁਣ ਦੇਖ ਲਾ। ਬਹੁਤ।
ਹਾਂ
ਬਾਕੀ ਕਮੈਂਟ ਕਰਿਓ ਜੇ ਕੋਈ ਖੰਨੇ ਤੋਂ ਵੀਡੀਓ ਦੇਖਦਾ ਹੋਇਆ।
ਹਾਂ, ਆਹ ਆ ਗਈ ਮੰਡੀ, ਇੱਥੋਂ ਆਪਾਂ ਹੁਣ ਐਂਟਰ ਕਰਾਂਗੇ।
ਹਾਂ, ਆ ਗਿਆ ਮੰਡੀ ਦਾ ਸਬਜ਼ੀ ਮੰਡੀ।
ਸਬਜ਼ੀ ਮੰਡੀ ਆ ਇਹ। ਹਾਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਉਰੇ ਸਬਜ਼ੀ ਵਾਲੀਆਂ।
ਹੌਲੀ ਹੌਲੀ ਦੇਖ ਕੇ ਭਾਈ।
ਹਾਂਜੀ ਹਾਂਜੀ, ਲਓ ਵੀ ਐਂਟਰ ਹੋ ਗਏ ਸਬਜ਼ੀ ਮੰਡੀ 'ਚ।
ਲਓ ਜੀ, ਆ ਹੋ ਗਿਆ ਐਂਟਰ ਸਬਜ਼ੀ ਮੰਡੀ 'ਚ। ਇਹ ਆ ਸਾਰੀ ਖੰਨੇ ਦੀ ਸਬਜ਼ੀ ਮੰਡੀ,
ਦੇਖ ਲਓ, ਦੇਖੋ ਫਲ ਸਬਜ਼ੀਆਂ ਪਈਆਂ ਨੇ ਉਰੇ।
ਦੇਖੋ ਜੀ। ਹਾਂ, ਕਰੋ ਚੈੱਕ।
ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਹੈ ਬਾਈ ਸਬਜ਼ੀ ਦੀਆਂ।
ਆ ਦੇਖੋ, ਇੱਧਰ ਕਿਵੇਂ ਪਈਆਂ ਨੇ ਸਬਜ਼ੀਆਂ। ਤੇ ਇੱਧਰ ਹੀ ਗੇਟ ਨਿਕਲ ਜਾਂਦਾ ਬਾਹਰ ਹਨਾ।
ਹਾਂ, ਬਸ ਆਪਾਂ ਦੂਸਰੇ ਗੇਟ ਨਿਕਲ ਜਾਣਾ। ਇੱਕ ਗੇਟ ਬੜੇ ਸੀਗੇ, ਦੂਸਰੇ ਗੇਟ ਨਿਕਲ ਗਏ।
ਹਾਂ, ਇੱਧਰੋਂ ਆਪਾਂ
ਉਹ ਦੇਖ ਕੇ ਅੰਕਲ ਜੀ, ਲਓ ਬਈ, ਆ ਹੁਣ ਆਪਾਂ ਦੂਸਰੇ ਗੇਟ ਤੋਂ ਐਗਜ਼ਿਟ ਹੋ ਗਏ, ਐਂਟਰੀ ਪਹਿਲੇ ਗੇਟ ਤੋਂ ਕਰੀ।
ਦੇਖ ਕੇ ਭਾਈ, ਦੇਖ ਕੇ। ਹਾਂ, ਇੱਧਰੋਂ ਮੰਨ ਲਾ ਮੈਂ ਇੱਧਰਲੀ ਸਾਈਡ ਤੇ ਨਾ, ਉਹ ਦੂਆ ਗੇਟ ਨਾ ਜਦ ਆਪਾਂ ਬੜੇ ਸੀ, ਹੁਣ ਆਪਾਂ ਗੇਟ ਤੋਂ ਨਿਕਲ ਚੁੱਕੇ ਆ ਬਾਹਰ।
ਹਾਂ,
ਚੱਲ ਵੀ ਦੇਖ ਕੇ ਚੱਲ ਮਾੜਾ ਜਿਹਾ।
ਐਂ ਲਾਈਨਾਂ ਲੱਗਦੀਆਂ ਨੇ ਭਾਈ ਖੰਨੇ ਸੜਕ ਤੇ, ਦੇਖ ਸਕਦੇ ਹੋ।
ਹਾਂ, ਸਹੀ ਗੱਲ ਆ।
ਹੁਣ ਆਊਗਾ ਇਹ ਤੋਂ ਅੱਗੇ ਬੱਸ ਸਟੈਂਡ।
ਬੱਸ ਸਟੈਂਡ ਹੈ, ਠੀਕ।
ਹਾਂ, ਤੇ ਬੱਸ ਸਟੈਂਡ ਦੇ ਨਾਲ ਹੀ ਜੀਟੀਬੀ ਮਾਰਕੀਟ ਖੰਨੇ ਦੀ, ਉਹ ਬਹੁਤ ਮਸ਼ਹੂਰ ਆ ਆਈਲੈਟਸ ਸੈਂਟਰਾਂ ਨੂੰ ਲੈ ਕੇ।
ਹਾਂ, ਜੀਟੀ ਮਾਰਕੀਟ ਜਿਹੜੀ ਬਹੁਤ ਬਹੁਤ ਮਸ਼ਹੂਰ ਆ। ਹਾਂ ਹਾਂ,
ਬਹੁਤ ਆਈਲੈਟਸ ਸੈਂਟਰ ਨੇ ਹਨਾ ਬਾਈ, ਗਿਣਤੀ ਹੋਣੀ ਹੈ ਨਾ।
ਵਾਧੂ ਨੇ। ਉਹ ਚੜ੍ਹਦੇ ਆ ਜਹਾਜ਼ ਹੈ।
ਅਸਾਂ ਹਾਂ, ਦੁਕਾਨਾਂ ਉਰੇ ਫਲ ਵਾਲੀਆਂ ਨਾਲ ਨਾਲ ਵੀ ਲੱਗੀਆਂ ਹੁੰਦੀਆਂ ਨੇ ਇੱਧਰ।
ਹਾਂ
ਤੇ ਸਾਹਮਣੇ ਹਾਈਵੇ ਆ ਗਿਆ ਵੱਡਾ, ਦਿੱਲੀ ਤੋਂ ਅੰਮ੍ਰਿਤਸਰ ਵਾਲਾ।
ਹਾਂ, ਸਾਹਮਣੇ ਹਾਈਵੇ ਆ ਗਿਆ ਜੀ।
ਉਹੀ ਉਧਰ ਹੀ ਮੁੜ ਜਾਂਗੇ ਆਪਾਂ ਹਨਾ, ਵੱਡੇ ਰੋਡ ਤੋਂ।
ਹਾਂ, ਵੱਡੇ ਰੋਡ ਤੋਂ ਮੁੜ ਜਾਂਦੇ ਆ।
ਹਾਂ
ਨਾ ਬੱਤੀਆਂ ਦਿਖਾ ਨੇ ਨਵੀਆਂ ਲੱਗੀਆਂ ਖੰਨੇ ਦੀਆਂ।
ਹਾਂ, ਬੱਤੀਆਂ ਲੱਗ ਗਈਆਂ ਖੰਨੇ 'ਚ।
ਹਾਂ,
ਆ ਉਰੇ ਸਾਈਕਲ ਵਾਲੀਆਂ ਦੁਕਾਨਾਂ ਬਹੁਤ ਨੇ,
ਆਹ ਦੇਖੋ ਇੱਧਰ ਜਾਵੇ, ਸਹੀ ਗੱਲ ਆ। ਔਰ ਸਾਈਕਲ ਦੀ ਦੁਕਾਨਾਂ ਦੇ ਵੱਧ ਨਾ।
ਬਹੁਤ ਵੱਧ ਨੇ। ਹਾਂ, ਇੱਕ ਰੇਲਵੇ ਰੋਡ ਤੇ ਵੀ ਵੱਧ ਨੇ ਸਾਈਕਲ ਵਾਲੀਆਂ ਦੁਕਾਨਾਂ, ਉਧਰ ਵੀ ਆਪਾਂ ਬਾਅਦ 'ਚੋਂ ਜਾਵਾਂਗੇ।
ਅੱਛਾ ਅੱਛਾ,
ਲੈ ਬਈ, ਆਹ ਆ ਗਿਆ ਆਪਣਾ ਵੱਡਾ ਹਾਈਵੇ।
ਹਾਂ, ਵੱਡਾ ਹਾਈਵੇ ਸਾਹਮਣੇ ਮੇਨ ਹਾਈਵੇ ਹੋ ਗਿਆ।
ਹਾਂ, ਇੱਥੋਂ ਮੁੜਨਾ ਆਪਾਂ ਹੁਣ। ਆ ਲੈ ਖੰਨੇ ਸ਼ਹਿਰ ਦਾ ਬੋਰਡ ਵੀ ਆ ਗਿਆ।
ਆ ਜਾਂਦਾ ਤੇ ਮੇਨ ਹਾਈਵੇ, ਵੱਡਾ ਹਾਈਵੇ ਆ ਗਿਆ।
ਆਹ ਬੱਸ ਸਟੈਂਡ ਆ ਗਿਆ।
ਬੱਸ ਸਟੈਂਡ ਨਾ ਆ ਗਿਆ ਜੀ ਬੱਸ ਸਟੈਂਡ, ਕਰੋ ਚੈੱਕ।
ਸਾਰੀਆਂ ਬੱਸਾਂ ਜਾਂਦੀਆਂ ਨੇ ਉਰੇ, ਲੁਧਿਆਣੇ ਨੂੰ, ਜਲੰਧਰ ਨੂੰ।
ਲਓ ਭਾਈ, ਹਾਂ ਦੇਖੋ ਬੱਸ ਸਟੈਂਡ।
ਹੁਣ ਸ਼ਾਮ ਦੇ ਟਾਈਮ ਕਰਕੇ ਭੀੜ ਬਹੁਤ ਆ ਬੱਸ ਸਟੈਂਡ ਤੇ।
ਹਾਂ,
ਹਾਂ, ਇਹ ਆ ਗਈ ਜੀਟੀਬੀ ਮਾਰਕੀਟ, ਖੰਨੇ ਦੀ ਮਸ਼ਹੂਰ ਮਾਰਕੀਟ ਆ ਇਹ।
ਚੱਲਦੇ ਇਹਦੇ ਅੰਦਰ ਆਪਾਂ।
ਲਓ ਬਈ, ਇਹ ਮੇਨ ਗੜ੍ਹ ਹੈ ਆਈਲੈਟ ਸੈਂਟਰਾਂ ਦਾ।
ਹਾਂ, ਆ ਵਿਸ਼ਾਲ ਮੈਗਾ ਮਾਰਟ ਵਾਲੇ।
ਇੱਥੇ ਸਾਰੇ ਤੁਹਾਨੂੰ ਇੰਸਟੀਚਿਊਟ ਮਿਲ ਜਾਣਗੇ, ਕੰਪਿਊਟਰ ਵਾਲੇ,
ਆਈਲੈਟ ਤਾਂ ਬਾਲੇ ਨੇ।
ਹਾਂ, ਆਈਲੈਟਸ ਵਾਲੇ ਸਾਰੇ ਉਹ।
ਆ ਸਾਰੇ ਆਈਲੈਟ ਵਾਲੇ ਨੇ ਨਾ।
ਹਾਂ,
ਲੈ ਚੈੱਕ ਕਰੋ। ਲਓ ਵੀ,
ਦੁਪਹਿਰੇ ਇੱਥੇ ਪੂਰਾ ਇਕੱਠ ਹੁੰਦਾ।
ਹਾਂ, ਦੁਪਹਿਰੇ ਪੂਰਾ।
ਪੜ੍ਹਨ ਵਾਲੇ ਜਵਾਕਾਂ ਦਾ। ਇੱਧਰ ਵੀ ਮਾਰਕੀਟ ਆ ਤੇ ਬਹੁਤ ਵੱਡੀ ਆ।
ਹਾਂ, ਇੱਧਰ ਵੀ ਬਹੁਤ। ਹੁਣ ਇੱਧਰ ਆ ਬੁੱਕ ਮਾਰਕੀਟ ਆਊ ਮੈਂ ਕਹਿੰਦਾ।
ਆਪਾਂ ਬੁੱਕ ਮਾਰਕੀਟ ਆਊ ਇਹ ਤੋਂ।
ਹਾਂ, ਇੱਧਰੋਂ ਬੁੱਕ ਮਾਰਕੀਟ ਆਊਗੀ ਹੁਣ। ਬਾਕੀ ਆਹ ਦੇਖੋ ਇੱਧਰ ਖਾਣ ਪੀਣ ਦੀਆਂ ਸਾਰੀਆਂ ਫਾਸਟ ਫੂਡ ਦੇ।
ਇੱਧਰ ਫਾਸਟ ਫੂਡ ਵਾਲੇ ਨੇ, ਇਹ ਦਿਖਾਉਣਾ ਵੀ ਉੱਪਰ ਦੀ ਲੰਘ ਜੂ।
ਹਾਂ, ਦਿਖਾ ਦਿੰਦੇ ਆ। ਹਾਂ ਹਾਂ।
ਆ ਲੈ ਉਰੇ ਭਾਈ ਸ਼ਾਮ ਨੂੰ ਫਾਸਟ ਫੂਡ ਵਾਲੇ ਲੱਗਦੇ ਨੇ।
ਉਰੇ ਹਾਂ ਫਾਸਟ ਫੂਡ ਵਾਲੇ, ਸਹੀ ਗੱਲ ਆ।
ਆ ਦੇਖੋ ਸਾਰੇ ਉਰੇ ਗੋਲ ਗੱਪੇ ਵੀ ਆਪਣੇ ਚਾਂਪ ਹੋ ਗਈ ਹਨਾ, ਇਹ ਸ਼ਾਮ ਨੂੰ ਲੱਗਦੀਆਂ ਨੇ ਸਟਾਲਾਂ ਦੋਨੋਂ ਸਾਈਡ ਨੇ।
ਹੂੰ, ਸਹੀ ਗੱਲ ਆ। ਸ਼ਾਮ ਨੂੰ ਬਹੁਤ ਘੱਟ ਹੁੰਦਾ ਉਰੇ।
ਬਹੁਤ ਇਕੱਠ ਬਾਈ, ਬਹੁਤ।
ਹੂੰ।
ਚੱਲ ਆ ਵੀ ਵਧੀਆ ਦੇਖ ਲਈਆਂ ਸਟਾਲਾਂ ਆਪਾਂ, ਨਹੀਂ ਮਿਸ ਹੋ ਜਾਣੀਆਂ ਦੀ ਇਹ।
ਹਾਂ, ਸਹੀ ਗੱਲ ਆ। ਹੌਲੀ ਹੌਲੀ।
ਜੀਟੀਬੀ ਮਾਰਕੀਟ ਇਧਰੋਂ ਤਾਂ ਜਾਣਾ, ਇਧਰ ਨੂੰ ਪਹਿਲਾਂ ਬੁੱਕ ਮਾਰਕੀਟ ਦੀ ਘੁੰਮ ਕੇ ਆ ਜਾਂਗੇ।
ਪਹਿਲਾਂ ਬੁੱਕ ਮਾਰਕੀਟ ਆ ਗਈ ਮੈਂ ਕਹਿੰਦਾ। ਹਾਂ, ਉਹ ਘੁੰਮ ਕੇ ਆ ਜਾਏਗਾ, ਘੁੰਮ ਕੇ ਆ ਜਾਏਗਾ ਉੱਧਰੋਂ।
ਹਾਂ, ਘੁੰਮ ਕੇ ਆ ਜਾਂਗੇ।
ਲਓ ਵੀ।
ਆ ਹੁਣ ਇੱਥੋਂ ਬੁੱਕ ਮਾਰਕੀਟ ਨੂੰ ਜਾਵਾਂਗੇ।
ਹੂੰ
ਖੰਨੇ ਦੀ ਜਿਹੜੀ ਬੁੱਕ ਮਾਰਕੀਟ ਹੈ ਉਹ ਵੀ ਬਹੁਤ ਵੱਡੀ ਆ ਬਾਈ।
ਹੂੰ। ਹਾਂ, ਉਹ ਵੀ ਬਹੁਤ ਵੱਡੀ ਆ।
ਵੱਡੀਆਂ ਵੱਡੀਆਂ ਦੁਕਾਨਾਂ ਨੇ ਉੱਥੇ, ਹਰੇਕ ਤਰੀਕੇ ਦੀ ਬੁੱਕ ਮਿਲ ਜਾਂਦੀ ਆ ਉੱਥੋਂ, ਛੋਟੀ ਕਲਾਸ ਦੀ, ਵੱਡੀ ਕਲਾਸ ਦੀ।
ਖੰਨੇ ਦਾ ਹਰ ਇੱਕ ਚੀਜ਼ ਮਿਲ ਜਾਂਦੀ ਆ।
ਹਾਂ, ਕੋਈ ਐਗਜ਼ਾਮ ਦੀ, ਪੇਪਰਾਂ ਦੀ ਤਿਆਰੀ ਕਰਨੀ ਆ,
ਖੰਨੇ ਕੱਪੜਾ ਹੀ ਬਹੁਤ ਆ, ਆਪਾਂ ਵੀਡੀਓ ਪਾਈ ਦੇ ਹੋਏ ਨੇ।
ਕੱਪੜਾ ਦਾ ਬਹੁਤ ਆ।
ਹਾਂ, ਮੈਂ ਕਹਿੰਦਾ ਕੱਪੜੇ ਦਾ ਅੰਤ ਹੀ ਨਹੀਂ ਹੈਗਾ ਖੰਨੇ ਦੇ ਵਿੱਚ।
ਹਾਂ
ਆਪਣੇ ਚੈਨਲ ਤੇ ਵੀਡੀਓ ਪਾਈਆਂ ਹੋਈਆਂ ਨੇ ਖੰਨੇ ਦੀਆਂ, ਸੇਲਾਂ ਦੀਆਂ, ਦੇਖ ਸਕਦੇ ਹੋ ਜਾ ਕੇ।
ਹਾਂ, ਉਹ ਦੇਖ ਸਕਦੇ ਹੋ ਤੁਸੀਂ ਜਾ ਕੇ। ਆਹ ਕੁਛ ਕਲੋਨੀਆਂ ਆ ਗਈਆਂ ਇੱਧਰ ਨਾ, ਆਲੇ ਦੁਆਲੇ ਘਰ ਆ ਗਏ।
ਹਾਂ, ਸਾਹਮਣੇ ਬੁੱਕ ਮਾਰਕੀਟ ਆ ਗਈਆਂ।
ਹਾਂ, ਬਸ ਇੱਥੋਂ ਬੁੱਕ ਮਾਰਕੀਟ ਸ਼ੁਰੂ ਆ ਮੰਨ ਲਾ।
ਹਾਂ, ਉਰੋਂ ਬੁੱਕ ਮਾਰਕੀਟ ਸਟਾਰਟ ਹੋ ਜਾਂਦੀ ਆ। ਬਾਕੀ ਨਾਲ ਫੋਨਾਂ ਦੀਆਂ ਦੁਕਾਨਾਂ ਵੀ ਆਣੇ ਵਿੱਚ।
ਹਾਂ, ਮੋਬਾਈਲ ਵਾਲੀਆਂ ਦੁਕਾਨਾਂ ਬਹੁਤ ਨੇ ਉਰੇ।
ਹਾਂ, ਆਹ ਦੇਖੋ ਜਿਵੇਂ ਹੁਣ
ਆਹ ਦੇ ਆ ਬੁੱਕ ਵਾਲੀ ਦੁਕਾਨ ਜਿਵੇਂ,
ਆਹ ਦੇਖੋ, ਆਹ ਸੂਟ ਵਾਲੀ ਆ ਗਈਆਂ ਜਿਵੇਂ ਵਿੱਚ।
ਮਤਲਬ ਜ਼ਿਆਦਾ ਬੁੱਕ ਵਾਲੀਆਂ ਆਉਣਗੀਆਂ ਅੱਗੇ।
ਹਾਂ, ਇੱਧਰ ਅੱਗੇ ਆਉਣਗੀਆਂ ਬੁੱਕ ਵਾਲੀਆਂ। ਆਹ ਦੇਖੋ।
ਆ ਇੱਥੋਂ ਸ਼ੁਰੂ ਨੇ। ਆ ਜਿਵੇਂ ਐਨਕੇ ਹੈ ਨਾ, ਇਹ ਸਾਰੀ ਲਵੇ ਲਵੇ।
ਹੂੰ। ਆਹ ਦੇਖੋ ਲੈ, ਇਹ ਆ ਖੰਨੇ ਦੀ ਬੁੱਕ ਮਾਰਕੀਟ।
ਲਓ ਭਾਈ, ਬੁੱਕਾਂ ਹੀ ਬੁੱਕਾਂ ਨੇ।
ਆਹ ਦੇਖੋ, ਲਓ ਜੀ, ਆਹ ਕਪੂਰ ਬੁੱਕ ਸ਼ਾਪ।
ਲਓ ਜੀ।
ਬਾਕੀ ਫੋਨਾਂ ਦੀ ਵੀ ਦੁਕਾਨਾਂ ਬਹੁਤ ਨੇ।
ਹਾਂ, ਫੋਨ ਵਾਲੀਆਂ ਦੁਕਾਨਾਂ ਬਹੁਤ।
ਹੁਣ ਆਪਾਂ ਇੱਥੇ ਸਾਹਮਣੇ ਰੋਡ ਤੇ ਚੜ ਜਾਂਗੇ ਨਾ।
ਆਪਾਂ ਰੋਡ ਤੇ ਚੜ੍ਹ ਕੇ ਫਿਰ ਵੱਡੀ ਮਾਰਕੀਟ 'ਚ ਵਗ ਜਾਂਦੇ ਆ।
ਹਾਂ
ਆਹ ਉਹ ਸਾਹਮਣੇ ਹਾਈਵੇ ਫੇਰ ਆ ਗਿਆ।
ਹਾਂ, ਉਹੀ ਆ, ਸਾਹਮਣੇ ਰੋਡ ਤੇ ਚੜ ਜਾਂਗੇ ਆਪਾਂ।
ਜਿਹੜਾ ਹਾਈਵੇ ਆਪਾਂ ਉੱਥੇ ਛੱਡਿਆ ਸੀ ਨਾ, ਉਹ ਫੇਰ ਹਾਈਵੇ ਆ ਗਿਆ।
ਹੂੰ, ਫੇਰ ਆ ਗਿਆ ਉਹੀ। ਹਾਂ।
ਸ਼ਾਮ ਦਾ ਮਾਹੌਲ ਦੇਖ ਸਕਦੇ ਹੋ ਮਾਰਕੀਟ ਦਾ।
ਹੂੰ।
ਹੁਣ ਬਾਈ ਅਮਰਤ ਕਿੱਥੇ ਚੱਲੀਏ? ਉਧਰ ਬਾਜ਼ਾਰ 'ਚ। ਲਓ ਜੀ, ਹੁਣ ਆਪਾਂ ਜਾਵਾਂਗੇ ਕੱਪੜੇ ਵਾਲੀ ਮਾਰਕੀਟ 'ਚ, ਤੇ ਇੱਥੋਂ ਹਾਈਵੇ ਤੇ ਆਪਾਂ ਚੜ੍ਹਨਾ,
ਹਾਂ, ਲਓ ਜੀ।
ਚੜ੍ਹ ਗਏ ਵੱਡੇ ਰੋਡ ਤੇ।
ਹਾਂ,
ਬਚ ਕੇ ਮੋੜ ਤੋਂ ਹੈ,
ਬਹੁਤ ਟ੍ਰੈਫਿਕ ਆ ਖੰਨੇ 'ਚ ਨਾ।
ਬਚ ਕੇ ਮੋੜ ਤੋਂ।
ਹਾਂ, ਉਹੀ ਕੰਮ ਹੋਇਆ ਹੋਇਆ, ਸਹੀ ਗੱਲ ਆ।
ਹਾਂ
ਬਾਕੀ ਆ ਦੁਕਾਨਾਂ ਦੇਖ ਸਕਦੇ ਆਲੇ ਵਾਲੇ, ਆ ਕੱਪੜੇ ਦੀ ਦੁਕਾਨਾਂ ਆਈ ਨੇ ਇਹਦੇ।
ਹਾਂ, ਇੱਥੋਂ ਸ਼ੁਰੂ ਹੋ ਜਾਂਦੀਆਂ ਨੇ। ਪਹਿਲਾਂ ਆਊਗਾ ਆਪਣਾ ਉਹ ਸਿਵਲ ਹਸਪੀਟਲ ਹੈ ਨਾ, ਫਿਰ ਉਹ ਤੋਂ, ਹਾਂ, ਉਹ ਤੋਂ ਅੱਗੇ ਆਪਾਂ ਜਿਹੜੀ ਮੋੜਾਂ, ਉਹ ਤੋਂ ਨਾਲ ਉਹ ਮੁੜਦੀ ਆ ਗਲੀ, ਮੁੜਦੀ ਆ ਅੰਦਰ ਨੂੰ, ਉਹ ਜਾਵਾਂਗੇ ਬਾਜ਼ਾਰ 'ਚ।
ਹਾਂ, ਸਿਵਲ ਹਸਪੀਟਲ ਆ ਬੋਰਡ ਵੀ ਲੱਗਿਆ ਰੋਡ ਦੇ ਉੱਤੇ। ਹਾਂ, ਦਿਖਾਉਣੇ ਆ ਤੁਹਾਨੂੰ ਸਾਰੀ ਮਾਰਕੀਟ। ਬਾਕੀ ਆਹ ਰੋਡ ਤੇ ਦੁਕਾਨਾਂ ਬਹੁਤ ਨੇ, ਆਹ ਦੇਖੋ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂ, ਉਰੇ ਵੀ ਹੈਗਾ ਇੱਕ ਬੱਸ ਸਟੈਂਡ ਹੈ ਨਾ ਬਾਈ ਅੰਮ੍ਰਿਤ, ਉਰੇ ਵੀ ਬੱਸਾਂ ਰੋਕ ਕੇ ਜਾਂਦੀਆਂ ਨੇ।
ਹਾਂ ਹਾਂ, ਇਹਨੂੰ ਕਹਿੰਦੇ ਵਿੱਚ ਹੀ ਬਾਜ਼ਾਰ ਅੱਡਾ ਕਹਿੰਦੇ ਨੇ ਇਹਨੂੰ ਸ਼ਾਇਦ, ਇਹੀ ਆ, ਇਹੀ ਆ ਨਾ ਉਹ।
ਆ ਜਿਵੇਂ ਹੁਣ ਬੱਸ ਜਾ ਰਹੀ ਆ ਇਹਨੂੰ, ਹਾਂ ਹਾਂ, ਉਹੀ ਹੈ, ਇਹੀ ਹੈ।
ਹਾਂ, ਇਹੀ ਆ।
ਆ ਗਿਆ ਸਿਵਲ ਹਸਪਤਾਲ।
ਬਾਕੀ ਆਹ ਹਸਪੀਟਲ ਆ ਗਿਆ, ਸਿਵਲ ਹਸਪਤਾਲ ਖੰਨਾ। ਆਹ ਲਓ ਜੀ, ਆਹ ਹਸਪਤਾਲ ਆ ਗਿਆ ਰੋਡ ਦੇ ਉੱਪਰ ਹੀ ਬਿਲਕੁਲ।
ਆ ਤੇ ਹੁਣ ਆਹ ਬੱਸ ਰੁਕ ਕੇ ਜਾਊਗੀ ਉਰੇ।
ਹਾਂ,
ਆ ਉਹਦੇ ਅੱਗੇ ਸਵਾਰੀਆਂ ਖੜੀਆਂ ਵੀ ਨੇ। ਆਪਾਂ ਤਾਂ ਮੂਹਰੇ ਚੱਲੀਏ ਨਾ।
ਆਪਾਂ ਚਾਹੇ ਇੱਥੋਂ ਵੜ ਜਾ ਨਹੀਂ ਉਧਰੋਂ।
ਆ ਉਰੀ ਉਰੀ ਵੜਦਾ।
ਹਾਂ, ਉਰੇ ਉਰੇ
ਲਓ ਬਈ, ਆਹ ਇੱਥੋਂ ਮਾਰਕੀਟ ਦੀ ਐਂਟਰੀ ਹੈ।
ਇੱਥੋਂ ਆ ਮਾਰਕੀਟ ਸਾਰੀ ਸ਼ੁਰੂ ਹੋ ਗਈ। ਇਹਦੀ ਆਪਾਂ ਵੀਡੀਓ ਵੈਸੇ ਆਪਣੇ ਚੈਨਲ ਤੇ ਪਾਈ ਹੋਈ ਹੈ, ਸੂਟਾਂ ਸਾਟਾਂ ਦੀ ਸਾਰੀਆਂ ਵੀਡੀਓ ਦਿਖਾਈਆਂ ਹੋਈਆਂ ਨੇ।
ਇੱਧਰ ਦੀ ਕੱਢ ਦਈਏ।
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਲਓ ਬਈ, ਆਹ ਦੁਕਾਨਾਂ ਇੱਥੋਂ ਸ਼ੁਰੂ ਨੇ।
ਆਹ ਦੇਖੋ ਦੁਕਾਨਾਂ ਇੱਧਰ ਵੀ ਨੇ, ਜਿਵੇਂ ਇੱਧਰ ਵੀ।
ਇਹ ਮੇਨ ਮਾਰਕੀਟ ਹੈ ਖੰਨੇ ਦੀ, ਜਿੱਥੇ ਕੱਪੜਾ, ਜੁੱਤੀਆਂ ਹਨਾ, ਸਾਰਾ ਕੁਝ ਮਿਲਦਾ।
ਹਾਂ ਹਾਂ,
ਕੱਪੜੇ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਉਰੇ।
ਬਹੁਤ। ਬਾਕੀ ਪਾਰਕਿੰਗ ਵੀ ਕਾਫੀ ਵੱਡੀ ਆ।
ਆਹ ਦੇਖ ਲਓ, ਆਹ ਪਾਰਕਿੰਗ ਆ ਜਿਹੜੀ ਆਪਾਂ ਜਾ ਰਹੇ।
ਹਾਂ, ਗੱਡੀਆਂ ਪਾਰਕ ਤੇ ਖੜੀਆਂ ਨੇ ਸਾਰੀਆਂ।
ਆਪਾਂ ਸਾਰਾ ਮੋਟਰਸਾਈਕਲ ਤੇ ਟੂਰ ਦਵਾਂਗੇ ਅੱਜ ਤੁਹਾਨੂੰ ਆਪਣੇ ਇਹਦਾ ਮਾਰਕੀਟ ਦਾ।
ਮੇਨ ਆਪਣੇ ਇਹ ਵੀ ਬਸ ਖੰਨਾ ਸਾਰਾ ਦਿਖਾਉਣਾ ਨਾ, ਕਿਉਂਕਿ ਫਿਰ ਜੇ ਆਪਾਂ ਪੈਦਲ ਦਿਖਾਈਏ ਫਿਰ ਵੀਡੀਓ ਫਿਰ ਲੰਬੀ ਕਾਫੀ ਹੋ ਜਾਣੀ ਆ ਨਾ, ਫਿਰ ਤੁਹਾਨੂੰ ਇਹ ਗੱਲ ਬਣਨੀ ਨਾ ਫਿਰ।
ਹਾਂ, ਲੰਬਾ ਹੋ ਜੂ ਕੰਮ ਫਿਰ। ਉਹ ਪੈਦਲ ਆਪਾਂ ਕਾਫੀ ਵਾਰ ਦਿਖਾਇਆ ਹੋਇਆ ਬਾਜ਼ਾਰ ਇਹ।
ਹਾਂ, ਬਾਕੀ ਆਹ ਸਾਰੀ ਮਾਰਕੀਟ ਪੈਦਲ ਦਿਖਾਈ ਹੋਈ ਹੈ ਸਾਰੀ।
ਹਾਂ, ਆਹ ਦੁਕਾਨਾਂ ਦੇਖ ਸਕਦੇ ਹੋ ਲੈ, ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਨੇ ਉਰੇ।
ਆਹ ਦੇਖੋ, ਕਰੋ ਚੈੱਕ।
ਗੱਡੀਆਂ ਪਿੱਛੇ ਤੱਕ ਹੀ ਆਉਂਦੀਆਂ ਨੇ।
ਗੱਡੀਆਂ ਪਿੱਛੇ ਤੱਕ ਉੱਥੇ ਪਾਰਕਿੰਗ ਲੱਗ ਜਾਂਦੀ ਹੈ।
ਹਾਂ, ਉਰੇ ਦਾ ਮੋਟਰਸਾਈਕਲ ਹੀ ਜਾਊਗਾ।
ਹਾਂ, ਚੱਲ ਭਾਈ ਹੌਲੀ ਹੌਲੀ। ਲਓ ਜੀ, ਦੇਖੋ ਸਾਰੀ ਮਾਰਕੀਟ।
ਭੀੜ ਬਹੁਤ ਹੁੰਦੀ ਆ ਭਾਈ ਖੰਨੇ ਦੇ ਬਾਜ਼ਾਰ 'ਚ।
ਹਾਂ, ਬਹੁਤ।
ਦੁਕਾਨਾਂ ਦੇਖ ਲਓ ਲੈ, ਵੱਡੀਆਂ ਵੱਡੀਆਂ ਕੱਪੜੇ ਦੀਆਂ ਦੁਕਾਨਾਂ ਨੇ ਉਰੇ ਮਾਰਕੀਟ 'ਚ।
ਹਾਂ, ਬਾਕੀ ਮੈਂ ਪੂਰੀ ਵੀਡੀਓ ਪਾਈ ਹੋਈ ਨੇ ਸਾਰੀਆਂ ਆਪਣੇ ਚੈਨਲ ਦੇ ਉੱਤੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਹਾਂ,
ਹੌਲੀ ਭਾਈ ਹੌਲੀ, ਆ ਜਾ ਬਾਈ, ਆ ਜਾ ਆ ਜਾ। ਲਓ ਜੀ, ਸੂਟਾਂ ਦੀਆਂ ਸਾਰੀਆਂ ਦੁਕਾਨਾਂ ਦੇਖੋ।
ਜਗ੍ਹਾ ਬਹੁਤ ਔਖੀ ਮਿਲਦੀ ਆ ਉਰੇ ਲੰਘਣ ਨੂੰ।
ਹਾਂ, ਸਹੀ ਗੱਲ ਆ।
ਲਓ ਜੀ, ਜੁੱਤੀਆਂ ਵਾਲੀਆਂ, ਸੂਟਾਂ ਵਾਲੀਆਂ ਹਨਾ, ਬਾਕੀ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਸਾਰੀਆਂ ਇੱਥੇ ਮਿਲਣਗੀਆਂ।
ਹਾਂ, ਸਾਰੀਆਂ ਸੂਟ ਜੁੱਤੀਆਂ ਦਾ ਵਾਧੂ ਨੇ ਖੰਨੇ ਦੇ ਉੱਤੇ।
ਪੌਪਕੌਰਨ ਤਾਂ ਨਹੀਂ ਖਾਣੇ?
ਹੈ ਨਹੀਂ ਪੌਪਕੌਰਨ, ਨਹੀਂ ਨਹੀਂ, ਪਹਿਲਾਂ ਆਪਣੇ 10 ਕਿਲੋ ਖੰਨਾ ਦਿਖਾ ਦਈਏ, ਫੇਰ ਦੇਖਾਂਗੇ।
ਪੌਪਕੌਰਨ ਵਾਲਾ ਬਾਈ ਜਾਂਦਾ। ਹਾਂ,
ਲਓ ਜੀ, ਦੇਖੋ, ਦੇਖ ਕੇ ਭਾਈ, ਹੌਲੀ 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 ਹੌਲੀ। ਆ ਜਾ ਬਾਈ, ਆ ਜਾ।
ਜੇ ਕਿਤੇ ਥੋੜਾ ਜਿਹਾ ਹੋਰ ਖੁੱਲਾ ਹੋਵੇ ਬਾਜ਼ਾਰ, ਉਰੇ ਗੱਡੀਆਂ ਆਉਂਦੀਆਂ ਹੁਣ, ਉਰੇ ਤਾਂ ਬਹੁਤ ਉਲਝ ਜਿਆ ਕਰੇ ਕੰਮ ਹਨਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਹੁਣ ਆਪਾਂ ਫੇਰ ਰੋਡ ਤੇ ਚੜ ਜਾਂਗੇ।
ਹਾਂ, ਬਸ ਇੱਥੋਂ ਮਾਰਕੀਟ ਤੋਂ ਬਾਹਰ ਨਿਕਲ ਜਾਂਗੇ ਆਪਾਂ।
ਠੀਕ ਆ।
ਤੇ ਹੁਣ ਆਪਾਂ ਉੱਧਰ ਜਾਈਏ ਆਪਣੇ ਸਟੇਸ਼ਨ ਵਾਲੇ ਸਾਈਡ।
ਹੁਣ ਆਪਾਂ ਰੇਲਵੇ ਸਟੇਸ਼ਨ ਦਿਖਾ ਦਈਏ ਮਾੜਾ ਖੰਨੇ ਦਾ ਯਾਰ। ਹੌਲੀ ਭਾਈ, ਹੌਲੀ।
ਲਓ ਜੀ, ਆ ਵੀ ਸਾਰੀਆਂ ਦੁਕਾਨਾਂ ਨੇ।
ਲਓ ਜੀ, ਇਹ ਸੀ ਖੰਨੇ ਦਾ ਬਾਜ਼ਾਰ ਸਾਰਾ ਆਪਾਂ ਤੁਹਾਨੂੰ ਦਿਖਾਇਆ।
ਇੱਥੋਂ ਫੇਰ ਵੱਡੇ ਰੋਡ ਤੇ ਚੜ੍ਹ ਕੇ
ਫੇਰ ਆਪਾਂ ਵੱਡੇ ਰੋਡ ਤੇ ਆ ਗਏ ਸਾਹਮਣੇ, ਉਹ ਸਾਹਮਣੇ ਵੱਡਾ ਰੋਡ ਆ ਗਿਆ।
ਸਾਹਮਣੇ ਦੇਖ ਸਕਦੇ ਹੋ ਵੱਡਾ ਰੋਡ ਆ ਗਿਆ।
ਹਾਂ,
ਇੱਥੋਂ ਬਾਈ ਆਪਾਂ ਹੁਣ ਜਾਣਾ ਰੇਲਵੇ ਸਟੇਸ਼ਨ ਹੈ ਨਾ।
ਰੇਲਵੇ ਸਟੇਸ਼ਨ, ਹਾਂ।
ਪਹਿਲਾਂ ਉਹ ਚੌਂਕ ਦਿਖਾ ਕੇ ਸਾਰਾ, ਜਰਗ ਚੌਂਕ।
ਹਾਂ, ਹੂੰ ਹੂੰ
ਜਰਗ ਚੌਂਕ ਹੀ ਕਹਿੰਦੇ ਨੇ ਇਹਨੂੰ।
ਉਹ ਜਰਗ ਚੌਂਕ ਹੀ ਆ, ਹਾਂ।
ਲਓ ਬਈ, ਆ ਗਏ ਹਾਈਵੇ ਤੇ।
ਹੌਲੀ ਦੇਖ ਕੇ ਭਾਈ।
ਚਲੋ ਜੀ,
ਇਹ ਆਪਾਂ ਉਹੀ ਰੋਡ ਤੇ ਆ ਗਏ ਫੇਰ ਮੰਨ ਲਓ।
ਆ ਹਸਪਤਾਲ ਲਵੇ ਆ ਗਏ।
ਹਾਂ, ਆਪਾਂ ਪਹਿਲਾਂ ਅੰਦਰ ਵੜ ਗਏ ਮਾਰਕੀਟ ਨੂੰ, ਬਾਹਰ ਆ ਗਏ।
ਹਾਂ
ਅੱਜ ਵੀ ਸਿਵਲ ਹਸਪਤਾਲ ਫੇਰ ਆ ਗਿਆ ਵੇ ਰੋਡ ਆ। ਖੰਨੇ ਕਰਾ ਕੇ ਮੁੱਛ ਕੁੰਡੀ ਗੋਰੀ ਹੈ।
ਹਾਂ, ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ, ਉਹ ਖੰਨਾ ਏ।
ਹਾਂ, ਉਹ ਮਤਲਬ ਉਹ ਖੰਨਾ ਹੈ ਇਹਦੇ।
ਹੁਣ ਐਂ ਵੀ ਦੱਸਿਓ ਕਮੈਂਟ ਕਰਕੇ ਵੀ ਕਿਹਨੇ ਕਿਹਨੇ ਮੁੱਛ ਕੁੰਡੀ ਕਰਾਈ ਹੈ ਖੰਨੇ।
ਹਾਂ
ਉਰੇ ਮਸ਼ਹੂਰ ਆ ਨਾ ਬਾਈ ਕੋਈ ਮੁੱਛਾਂ ਕੁੰਡੀਆਂ ਕਰਨ ਵਾਲਾ।
ਹਾਂ ਹਾਂ
ਚਲੋ ਜੀ, ਆ ਨਾਲ ਨਾਲ ਹਾਈਵੇ ਦਿਖਾ ਦੇ।
ਹਾਂ, ਲਓ ਜੀ, ਚੈੱਕ ਕਰੋ।
ਬਾਕੀ ਸਾਰੇ ਰੋਡ ਦੇ ਨਾਲ ਨਾਲ ਬਾਜ਼ਾਰ ਆ, ਇਹ ਦੋਨੋਂ ਸਾਈਡ ਬਾਜ਼ਾਰ ਆ।
ਹਾਂ, ਬਾਜ਼ਾਰ ਤਾਂ ਯਾਨੀ ਖੰਨੇ ਮੈਨੂੰ ਆਏ ਨਹੀਂ ਮੈਨੂੰ ਕੋਈ ਚੀਜ਼ ਮਿਲੂਗੀ ਆ ਤੁਸੀਂ ਕੋਈ ਵੀ ਚੀਜ਼ ਆ ਵੀ ਮਤਲਬ ਲੈਣੀ ਆ ਵੀ ਹੁਣ ਖੰਨੇ ਤੋਂ ਨਾ ਮਿਲੇ, ਹੋ ਨਹੀਂ ਸਕਦਾ।
ਹਾਂ ਹਾਂ, ਹੋ ਨਹੀਂ ਸਕਦਾ।
ਬਹੁਤ ਵੱਡਾ ਖੰਨੇ ਦਾ ਬਾਜ਼ਾਰ ਆ।
ਸਾਹਮਣੇ ਗੁਰਦੁਆਰਾ ਸਾਹਿਬ ਆ ਗਏ,
ਹਾਂ,
ਨਾਲੇ ਦੁਕਾਨਾਂ ਨੇ,
ਆ ਨਾਲੇ ਦੁਕਾਨਾਂ, ਬਾਕੀ ਆ ਗੱਡੀਆਂ ਖੜੀਆਂ ਨੇ ਟੈਕਸੀ ਸਟੈਂਡ ਵਾਸਤੇ, ਮੰਨ ਲਾ ਟੈਕਸੀ ਵਾਸਤੇ।
ਸਪੇਅਰ ਪਾਰਟ ਵਾਲੀਆਂ ਦੁਕਾਨਾਂ ਬਹੁਤ ਨੇ ਇੱਥੇ। ਸਪੇਅਰ ਪਾਰਟ ਵਾਲੀਆਂ ਦੁਕਾਨਾਂ ਵੀ ਬਹੁਤ ਨੇ ਆ ਰੋਡ ਤੇ, ਗੱਡੀਆਂ ਦਾ ਸਪੇਅਰ ਪਾਰਟ ਮਿਲਦਾ।
ਹਾਂ, ਬਹੁਤ ਵਾਧੂ ਗੱਡੀਆਂ, ਬਾਕੀ ਬੈਟਰੀਆਂ ਬੂਟਰੀਆਂ, ਟਾਇਰਾਂ ਟੂਰਾਂ ਦੀ ਦੁਕਾਨਾਂ ਆ ਜਾਣੀ ਤੁਹਾਨੂੰ ਦੇਖੀ ਗਾਹਾਂ।
ਹਾਂ ਹਾਂ ਹਾਂ
ਉਹ ਆ ਚੌਂਕ ਲੰਘ ਕੇ ਦਿਖਾਉਣਾ ਮੈਂ।
ਹਾਂ ਹਾਂ ਹਾਂ,
ਆਓ ਜੀ, ਦੇਖੋ ਸਾਰਾ ਖੰਨਾ। ਆ ਦੇਖੋ, ਬਿਜਲੀ ਗੱਡੀ ਦੁਕਾਨ ਆ ਗਈ।
ਉਰੇ ਸਾਰੀਆਂ ਐਵੇਂ ਦੀਆਂ ਦੁਕਾਨਾਂ ਆ ਗਈਆਂ।
ਹਾਂ
ਸਮਾਨ ਬਿਜਲੀ ਵਾਲਾ ਸਮਾਨ। ਉਹ ਆਹਲੇ ਚੌਂਕ ਤੋਂ ਮੁੜਨਾ ਬਾਈ ਆਪਾਂ ਤਾਂ।
ਹਾਂ,
ਇਹਨੂੰ ਕਹਿੰਦੇ ਨੇ ਜਰਗ ਚੌਂਕ।
ਹਾਂ, ਆ ਜਰਗ ਚੌਂਕ ਆ ਗਿਆ ਜੀ।
ਹਾਂ, ਆ ਇੱਥੋਂ ਖੱਬੇ ਹੱਥ ਨੂੰ ਮਲੇਰਕੋਟਲੇ ਨੂੰ ਮੁੜ ਜਾਂਦੀ ਆ। ਆਪਾਂ ਤਾਂ ਸੱਜੇ ਨੂੰ ਮੁੜਾਂਗੇ, ਖੱਬੇ ਨੂੰ ਮਲੇਰਕੋਟਲੇ ਨੂੰ।
ਹਾਂ, ਖੱਬੇ ਨੂੰ ਮਲੇਰਕੋਟਲੇ ਨੂੰ। ਆ ਗਿਆ ਜੀ ਚੌਂਕ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਰੇਲਵੇ ਸਟੇਸ਼ਨ ਖੰਨੇ ਦਾ।
ਹਾਂ,
ਆਪਾਂ ਚੱਲਦੇ ਆ ਰੇਲਵੇ ਸਟੇਸ਼ਨ ਤੇ। ਆ ਨਵੇਂ ਸ਼ਹਿਰ ਨੂੰ ਜਾਂਦਾ ਇੱਥੋਂ ਹੈ?
ਉਹ ਗਾਹਾਂ ਤੋਂ ਜਾਂਦਾ, ਉਹ।
ਗਾਹਾਂ ਤੋਂ ਸਮਰਾਲਾ ਰੋਡ ਤੋਂ ਹੈ।
ਹਾਂ, ਉਹ ਦਿਖਾਉਂਦੇ ਆ, ਉਹ ਹੈਗਾ ਸਮਰਾਲਾ ਚੌਂਕ,
ਠੀਕ। ਅੱਛਾ, ਸਮਰਾਲਾ ਚੌਂਕ।
ਸਮਰਾਲਾ ਰੋਡ ਵੀ ਕਹਿ ਦਿੰਦੇ ਨੇ।
ਠੀਕ ਆ, ਲਿਖਿਆ ਹੋਇਆ ਨਾ ਸਮਰਾਲਾ ਰੋਡ।
ਹਾਂ, ਸਮਰਾਲਾ ਚੌਂਕ ਵੀ ਕਹਿ ਦਿੰਦੇ ਨੇ। ਆਹ ਆ ਗਿਆ, ਇੱਥੋਂ ਭਾਈ ਮੁੜਦੀ ਆ ਸਮਰਾਲੇ ਨੂੰ।
ਆ ਗਿਆ। ਠੀਕ ਆ, ਸਮਰਾਲੇ ਨੂੰ ਜਾਂਦੀ ਹੈ ਜੀ ਉਹ।
ਪਹਿਲਾਂ ਆਪਾਂ ਪੁਲ ਦੇ ਦੂਸਰੀ ਸਾਈਡ ਸੀ,
ਹਾਂ, ਪਹਿਲਾਂ ਇੱਧਰਲੀ ਸਾਈਡ ਤੇ ਆਪਾਂ,
ਹੁਣ ਆ ਗਏ ਆਪਾਂ ਪੁਲ ਦੇ ਖੱਬੇ ਹੱਥ।
ਹਾਂ, ਆਹ ਸਾਈਕਲਾਂ ਦੀ ਆ ਗਈਆਂ ਜਿਵੇਂ।
ਹਾਂ, ਉਰੇ ਸਾਈਕਲਾਂ ਵਾਲੀਆਂ ਦੁਕਾਨਾਂ ਬਹੁਤ ਨੇ ਉਰੇ ਵੀ।
ਆਹ ਦੇਖੋ। ਹਾਂ, ਲਓ ਵੀ,
ਉਰੇ ਵੀ ਬੱਸਾਂ ਖੜਦੀਆਂ ਨੇ, ਜਿਹੜੀਆਂ ਲੁਧਿਆਣੇ ਕੰਨੀ ਆਉਂਦੀਆਂ ਨੇ ਉਰੇ ਖੜਦੀਆਂ ਨੇ, ਜਿਹੜੀਆਂ ਸਰਹੰਦ ਕੰਨੀ ਆਉਂਦੀਆਂ ਨੇ ਉਹ ਪਰਲੀ ਸਾਈਡ ਖੜਦੀਆਂ ਨੇ।
ਉਰੇ ਹੀ ਬੱਸਾਂ ਖੜਦੀਆਂ ਨੇ। ਹਾਂ ਹਾਂ,
ਆਹ ਦੇ ਅੰਮ੍ਰਿਤਸਰ ਪਟਿਆਲਾ ਲਿਖਿਆ ਹੋਇਆ।
ਹਾਂ
ਆਹ ਆ ਗਿਆ ਰੇਲਵੇ ਰੋਡ ਹਨਾ।
ਹਾਂ, ਰੇਲਵੇ ਰੋਡ ਹੀ ਹੋਊ।
ਹਾਂ, ਇਹ ਰੇਲਵੇ ਰੋਡ ਆ ਤੇ ਨਾਲ ਹੀ ਬਸ ਸਟੇਸ਼ਨ ਆ ਉਰੇ, ਉਹ ਵੀ ਦਿਖਾਉਂਦੇ ਆ ਤੁਹਾਨੂੰ ਰੇਲਵੇ ਸਟੇਸ਼ਨ।
ਹਾਂ,
ਉਰੇ ਬਹੁਤ ਦੁਕਾਨਾਂ ਨੇ ਬਈ ਅੰਮ੍ਰਿਤਸਰ।
ਉਰੇ ਬਹੁਤ। ਹਾਂ, ਜਿਵੇਂ ਆਹ ਦੇਖੋ,
ਚਲੋ ਵੀ ਚਲੋ।
ਆਹ ਜਿੰਦੇ ਜੁੰਦੇ ਹੋ ਗਏ ਜਿਵੇਂ ਹਨਾ, ਤਸਲੇ।
ਹਾਂ, ਸਾਈਕਲ ਵਾਲੀਆਂ ਵੀ ਦੁਕਾਨਾਂ ਹੈਗੀਆਂ ਨੇ ਉਰੇ,
ਹਾਂ, ਲਓ ਜੀ, ਆਹ ਦੇਖੋ ਦੁਕਾਨ।
ਤੇ ਕਰਿਆਨਾ ਸਟੋਰ ਵੀ ਹੈਗੇ ਨੇ ਉਰੇ ਕਾਫੀ।
ਉਰੇ ਤਾਂ ਬਹੁਤ ਨੇ ਕਰਿਆਨਾ ਸਟੋਰ।
ਹਾਂ, ਆਹ ਦੇਖ ਕਿੱਡੇ ਕਿੱਡੇ ਵੱਡੇ ਨੇ ਹਨਾ
ਆਹ ਦੇਖੋ ਵੱਡੇ ਵੱਡੇ ਨੇ ਉਰੇ, ਨਾਲ ਨਾਲ ਹੀ ਨਾਲੇ। ਆਹ ਦੇਖੋ, ਕਰਿਆਨੇ ਦੀ ਦੁਕਾਨਾਂ ਵਾਲੀਆਂ ਨੇ।
ਕਰਿਆਨਾ ਕਰਿਆਨਾ ਸਟੋਰ ਬਹੁਤ ਆ।
ਹਾਂ, ਬਹੁਤ।
ਆਹ ਦੇ ਜਿਵੇਂ ਟੈਂਪੂ ਆ ਹਨਾ ਸਮਾਨ ਦਾ, ਵੱਡੇ ਸਟੋਰ ਨੇ ਫਿਰ ਤਾਂ ਹੋਲਸੇਲ ਵਾਲੇ।
ਹਾਂ, ਵੱਡੇ। ਹਾਂ, ਸਹੀ ਗੱਲ ਆ। ਤੇ ਸਾਹਮਣੇ ਆ ਗਿਆ ਰੇਲਵੇ ਸਟੇਸ਼ਨ ਖੰਨੇ ਦਾ।
ਹਾਂ, ਸਾਹਮਣੇ ਸਟੇਸ਼ਨ ਆ ਗਿਆ।
ਬਾਕੀ ਆਹ ਇੱਧਰ ਪੱਲੀਆਂ ਪੁੱਲੀਆਂ ਵੇ ਹਰੇ ਹੁੰਦੇ ਨੇ ਮੂਹਰੇ, ਹਰੇ ਪਰਦੇ।
ਹਾਂ, ਹਰੇ ਪੜਦੇ ਜਿਹੜੇ ਗਰਮੀ ਤੋਂ ਪਾਉਂਦੇ ਆ ਘਰਾਂ ਦੇ।
ਹਾਂ, ਉਹ ਵੀ ਮਿਲ ਜਾਂਦੇ। ਹਾਂ, ਆਏ ਪਏ ਜਿਵੇਂ ਆਏ ਪਏ।
ਹਾਂ, ਉਹ ਇੱਧਰ ਕਿੰਨਾ ਪਿਆ ਦਾ ਸਮਾਨ, ਡਰਮ ਡਰਮ ਆ।
ਹਾਂ, ਆਹ ਦੇਖੋ ਡਰਮ ਡਰੂਮ ਸਾਰਾ ਕੁਝ ਮਿਲ ਜੂ। ਉਹ ਵੀ ਦੱਸਿਆ ਵੀ ਖੰਨੇ ਦਾ ਕੋਈ ਹੈ ਹੀ ਨਹੀਂ ਵੀ ਕੋਈ ਚੀਜ਼ ਨਾ ਮਿਲੇ,
ਹਾਂ
ਬਸ ਪਤਾ ਹੋਣਾ ਚਾਹੀਦਾ ਵੀ ਆਹ ਮਾਰਕੀਟ ਇੱਧਰ ਆ, ਜਿਵੇਂ ਹੁਣ ਇੱਧਰ ਪਤਾ ਲੱਗ ਗਿਆ ਵੀ ਆਹ ਮਾਰਕੀਟ ਇੱਧਰ ਆ।
ਹਾਂ,
ਮੰਨ ਲਾ ਜਿਵੇਂ ਪਰਚੂਨ ਦੀਆਂ ਦੁਕਾਨਾਂ ਵੱਧ ਇੱਧਰ ਨੇ ਰੇਲਵੇ ਸਟੇਸ਼ਨ ਵੱਲ।
ਪਰਚੂਨ ਦੀ ਆ ਜੀ ਬਾਈ।
ਲਓ ਬਸ ਉਹ ਸਾਹਮਣੇ ਆ ਗਿਆ, ਬੋਰਡ ਲੱਗਿਆ ਹੋਇਆ ਖੰਨੇ ਦਾ ਰੇਲਵੇ ਸਟੇਸ਼ਨ।
ਹਾਂ, ਖੰਨੇ ਦਾ
ਇੱਥੋਂ ਗਏ ਸੀ ਬਾਈ ਆਪਾਂ ਜਦੋਂ ਹਜੂਰ ਸਾਹਿਬ ਨੂੰ ਚੜ੍ਹੇ ਆ ਨਾ ਟ੍ਰੇਨ, ਬਹੁਤ ਟ੍ਰੇਨਾਂ ਆਉਂਦੀਆਂ ਨੇ ਇਹ ਸਟੇਸ਼ਨ ਤੇ।
ਹਾਂ, ਬਹੁਤ। ਲਓ ਜੀ, ਕਰੋ ਚੈੱਕ।
ਲਓ ਭਾਈ, ਇਹ ਆ ਗਿਆ ਸਟੇਸ਼ਨ, ਠੀਕ ਹੈ।
ਲਓ ਵੀ, ਇਹ ਆ ਸਾਰਾ ਖੰਨੇ ਦਾ ਰੇਲਵੇ ਸਟੇਸ਼ਨ।
ਕਾਫੀ ਸਾਰੀਆਂ ਲਾਈਨਾਂ ਨੇ ਉਰੇ ਹਨਾ ਬਾਈ ਅਮਨ?
ਹਾਂ, ਲਾਈਨਾਂ ਹੋਣਗੀਆਂ 1, 2, 3, 4, 5, 6 ਲਾਈਨਾਂ ਹੋਣਗੀਆਂ ਨਾ।
ਹਾਂ, ਨੀਚੇ ਪਲੇਟਫਾਰਮ ਆ ਗਏ।
ਹਾਂ, 6 ਲਾਈਨਾਂ ਹੋਣਗੀਆਂ।
ਹਾਂ, ਰੇਲਵੇ ਸਟੇਸ਼ਨ ਤੋਂ ਬਾਅਦ ਚੋਂ ਹੁਣ ਆਪਾਂ ਆ ਗਏ ਜਰਗ ਚੌਂਕ।
ਠੀਕ ਆ।
ਤੇ ਜਿਹੜੀ ਮਲੇਰਕੋਟਲੇ ਵਾਲੇ ਰੋਡ ਤੇ ਸਾਰੀ ਮਾਰਕੀਟ ਹੈ, ਉਹ ਦਿਖਾਵਾਂਗੇ ਆਪਾਂ।
ਉਹ ਦਿਖਾਉਂਦੇ ਆ ਹੁਣ ਆਪਾਂ।
ਹਾਈਵੇ ਆਪਾਂ ਛੱਡਤਾ ਲੁਧਿਆਣੇ ਵਾਲਾ, ਮਲੇਰਕੋਟਲਾ 42 ਕਿਲੋਮੀਟਰ ਆ ਉਰੋਂ।
ਹਾਂ, 42। ਸੰਗਰੂਰ 78 ਹੈ।
ਸੰਗਰੂਰ 70।
78।
ਲਓ ਵੀ ਇੱਥੇ ਵੀ ਮਾਰਕੀਟ ਆ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਉਰੇ।
ਹਾਂ, ਇੱਥੇ ਵੀ ਪੂਰੀ ਕਾਫੀ ਵੱਡੀ ਮਾਰਕੀਟ ਆ ਉਹਦੇ ਵੀ।
ਇੱਧਰ ਵੀ ਕੁਝ ਫਲਾਂ ਵਾਲੇ ਵੀ ਖੜੇ ਨੇ, ਕਰਿਆਨਾ ਸਟੋਰ ਵੀ ਹੈਗੇ ਨੇ, ਭਾਂਡੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ।
ਕਿਤਾਬਾਂ ਵੀ ਹੈਗੀਆਂ ਜਿਵੇਂ ਬੁੱਕ ਸ਼ਾਪ ਆ ਦੇ।
ਹਾਂ, ਸਾਰਾ ਮਿਕਸ ਮਾਰਕੀਟ ਆ ਸਾਰੀ।
ਹਾਂ, ਜਿਵੇਂ ਆ ਏਸੀ ਵਗੈਰਾ, ਫਰਿੱਜਾਂ ਫਰੁੱਜਾਂ ਦੀ ਆ ਗਈ।
ਹਾਂ, ਵੱਡੀਆਂ
ਬਾਕੀ ਆ ਫਰਨੀਚਰ ਦੀ ਆ ਗਈ ਜਿਵੇਂ ਇੱਧਰ।
ਇਲੈਕਟ੍ਰੀਸ਼ੀਅਨ ਦੇ ਸਮਾਨ ਦੀਆਂ ਦੁਕਾਨਾਂ।
ਹਾਂ।
ਏਸੀ ਹੋਣਾ ਸੀਜ਼ਨ ਆ, ਏਸੀਆਂ ਦਾ ਸੀਜ਼ਨ ਆ।
ਹੈ, ਏਸੀ ਦਾ ਸੀਜ਼ਨ ਆ।
ਏਸੀ ਬਹੁਤ ਵਿਕ ਰਿਹਾ ਹੁਣ ਦੁਕਾਨਾਂ ਤੇ। ਆ ਲੈ ਏਸੀ ਏਸੀ ਪਿਆ,
ਹਾਂ, ਏਸੀ ਪਏ ਨੇ, ਏਸੀ ਭਾਈ ਵਾਲੇ ਪਏ ਨੇ ਨਾ।
ਹੁਣ ਸੀਜ਼ਨ ਆ ਫਿਰ, ਹੁਣ ਹੁਣ ਵਿਕਣੇ ਨੇ ਇਹ, ਜ਼ੋਰ ਆ ਪੂਰਾ ਇਹਨਾਂ ਦਾ।
ਹਾਂ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸਾਰਾ ਖੰਨਾ ਸ਼ਹਿਰ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।